ਰਹੇ ਹਾਂ, ਮੌਸਮ ਦੀ ਜਿਹੜਾ ਉਹ ਪੈਣਾ ਸ਼ੁਰੂ ਹੋ ਚੁੱਕਿਆ ਹੈ। ਜਿਵੇਂ ਤੁਹਾਨੂੰ ਦੱਸਿਆ ਸੀ ਕਿ ਮੌਨਸੂਨ ਆ ਜਿਹੜੀ ਉਹ ਐਕਟਿਵ ਹੋ ਜਾਊ 22 ਤਰੀਕ ਨੂੰ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ, ਤੇ ਮੀਂਹ ਦੀਆਂ ਬੌਛਾੜਾਂ ਵੀ ਉਸੇ ਤਰ੍ਹਾਂ ਜਿਵੇਂ ਮੌਨਸੂਨ ਦੀ ਤਸਵੀਰ ਦੇ ਵਿੱਚ ਹੁੰਦੀਆਂ ਨੇ, ਉਸ ਤਰ੍ਹਾਂ ਦੇਖ ਸਕਦੇ ਹੋ। ਹੁਣ ਤੋਂ ਕੁਝ ਸਮਾਂ ਪਹਿਲਾਂ ਪਟਿਆਲੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਸੀ, ਪਰੰਤੂ ਇਸ ਸਮੇਂ ਪਟਿਆਲਾ ਜ਼ਿਲ੍ਹੇ ਦੇ ਜਿਹੜੇ ਬਾਕੀ ਖੇਤਰ ਰਹਿੰਦੇ ਸੀ, ਉਹਨਾਂ ਦੇ ਵਿੱਚ ਵੀ ਮੀਂਹ ਦੀਆਂ ਤਸਵੀਰਾਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ। ਤੇ ਤੁਸੀਂ ਵੀ ਤੁਹਾਡੇ ਇਲਾਕੇ ਦੇ ਵਿੱਚੋਂ ਜਿੱਥੇ ਜਿੱਥੇ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ, ਵੀਡੀਓਜ਼ ਭੇਜ ਸਕਦੇ ਹੋ ਸਾਨੂੰ 90238 96709 ਦੇ ਉੱਤੇ। ਸਾਡਾ WhatsApp number ਹੈ ਜੀ, ਉਸ ਦੇ ਉੱਤੇ ਭੇਜ ਸਕਦੇ ਹੋ। ਤੇ ਬੱਦਲ ਦੇਖ ਸਕਦੇ ਹੋ ਕਿਸ ਤਰ੍ਹਾਂ ਕਿੰਨੀ ਸਪੀਡ ਦੇ ਨਾਲ ਅੱਗੇ ਵੱਲ ਨੂੰ ਵਧ ਰਹੇ ਨੇ, ਕਿਉਂਕਿ ਮੌਨਸੂਨ ਦੀ ਐਕਟੀਵਿਟੀ ਹੈ ਜਿਹੜੀ ਇਹ ਲਗਾਤਾਰ ਦਿਖਾਈ ਦੇ ਰਹੀ ਹੈ। ਦੋਸਤੋ, ਤੁਸੀਂ ਇਹ ਦੇਖ ਸਕਦੇ ਹੋ ਜਿਹੜੇ ਬੱਦਲ ਅੱਗੇ ਵੱਲ ਨੂੰ ਜਾ ਰਹੇ ਨੇ, ਮੌਨਸੂਨ ਦੀ ਐਕਟੀਵਿਟੀ ਹੈ। ਦੇਖੋ, ਪੰਜਾਬ ਦੇ ਕਈ ਇਲਾਕੇ ਦੇ ਵਿੱਚ ਪਹਿਲਾਂ ਮੀਂਹ ਪੈ ਚੁੱਕਿਆ ਤੇ ਕਈਆਂ ਦੇ ਵਿੱਚ ਇਸ ਸਮੇਂ ਮੀਂਹ ਦੀਆਂ ਕਾਰਵਾਈਆਂ ਸ਼ੁਰੂ ਹੋ ਚੁੱਕੀਆਂ ਨੇ। ਤੇ ਜਿਹੜੇ ਦੋਸਤ ਮਿੱਤਰ ਨਵੇਂ ਜੁੜ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਕਮੈਂਟ ਕਰਿਓ ਜਰੂਰ ਜਿੱਥੇ ਜਿੱਥੇ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ, ਤਾਂ ਸਾਨੂੰ ਸ਼ਾਰਟ ਵੀਡੀਓ ਜਰੂਰ ਭੇਜਿਓ। ਜਿਹੜੀ ਅਪਡੇਟ ਆਈ ਸੀ ਦੋਸਤੋ, ਉਸ ਦੇ ਮੁਤਾਬਕ ਦੁਬਾਰਾ ਲਾਈਵ ਹੋਏ ਹਾਂ ਕਿ ਮੀਂਹ ਦੀ ਤਸਵੀਰ ਤੁਹਾਨੂੰ ਦਿਖਾਉਣ ਦੇ ਲਈ ਕਿ ਮੀਂਹ ਆ ਜਿਹੜਾ ਉਹ ਇਸ ਸਮੇਂ ਪਟਿਆਲਾ ਜ਼ਿਲ੍ਹੇ ਦੇ ਵਿੱਚ ਆ ਚੁੱਕਿਆ ਤੇ ਇਸ ਤੋਂ ਪਹਿਲਾਂ ਵੀ ਕਈ ਇਲਾਕਿਆਂ ਦੇ ਵਿੱਚ ਮੀਂਹ ਆ ਜਿਹੜਾ ਉਹ ਪੈ ਚੁੱਕਿਆ। ਤੇ ਤੁਸੀਂ ਜਰੂਰ ਸਾਨੂੰ ਸ਼ਾਰਟ ਵੀਡੀਓ ਭੇਜਿਓ ਤੇ ਮੌਸਮ ਦੇ ਨਾਲ ਜੁੜੀ ਵੱਡੀ ਅਪਡੇਟ ਦੇ ਲਈ ਤੁਸੀਂ ਸਾਡੇ YouTube channel Mosam Punjab TV ਨੂੰ ਸਬਸਕ੍ਰਾਈਬ ਕਰਕੇ ਰੱਖ ਸਕਦੇ ਹੋ। ਇਸ ਸਮੇਂ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਦੋਸਤੋ ਕਿ ਕਿੰਨਾ ਜਿਹੜਾ ਤੇਜ਼ ਮੀਂਹ ਆ ਉਹ ਪੰਜਾਬ ਦੇ ਕਈ ਇਲਾਕੇ ਵਿੱਚ ਆ ਚੁੱਕਿਆ ਤੇ ਬੱਦਲ ਦੇਖੋ ਕਿੰਨਾ ਸਟਰੋਂਗ ਬੱਦਲ ਆ। ਇਸ ਸਮੇਂ ਜਿਹੜੀ ਇਹ ਲਾਈਵ ਤਸਵੀਰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਬੱਦਲ ਦੇਖ ਸਕਦੇ ਹੋ ਕਿੰਨਾ ਸਟਰੋਂਗ ਹੈ, ਕਿ ਮੌਨਸੂਨ ਦੀ ਐਕਟੀਵਿਟੀ ਹੈ ਜਿਹੜੀ ਭਾਰਤੀ ਮੌਸਮ ਵਿਗਿਆਨ ਵੱਲੋਂ ਵੀ ਐਕਟੀਵਿਟੀ ਜਿਹੜੀ ਮੌਨਸੂਨ ਦੀ ਉਹ ਡਿਕਲੇਅਰ ਕਰ ਦਿੱਤੀ ਗਈ ਹੈ ਤੇ ਉਹਦੀ ਐਕਟੀਵਿਟੀ ਦੀ ਪਹਿਲੀ ਬਰਸਾਤ ਹੈ ਜਿਹੜੀ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਆ ਜਿਹੜਾ ਉਹ ਪੈਣਾ ਸ਼ੁਰੂ ਹੋ ਚੁੱਕਿਆ। ਤਸਵੀਰਾਂ ਦੇਖ ਸਕਦੇ ਹੋ, ਮੀਂਹ ਆ ਜਿਹੜਾ ਉਹ ਲਗਾਤਾਰ ਪੈ ਰਿਹਾ ਤੇ ਹੁਣ ਤੋਂ ਕੁਝ ਸਮਾਂ ਪਹਿਲਾਂ ਪਟਿਆਲੇ ਦੇ ਵਿੱਚ ਜਿਹੜਾ ਮੀਂਹ ਸੀ ਉਹ ਪੈ ਰਿਹਾ ਸੀ, ਹੁਣ ਪਿੰਡਾਂ ਦੇ ਵਿੱਚ ਜਿਹੜਾ ਮੀਂਹ ਆ ਉਹ ਆਉਣਾ ਸ਼ੁਰੂ ਹੋ ਚੁੱਕਿਆ ਹੈ। ਤਸਵੀਰਾਂ ਲਾਈਵ ਨੇ ਦੋਸਤੋ, ਵੀਡੀਓ ਨੂੰ ਸ਼ੇਅਰ ਕਰੀ ਜਾਓ, ਕਮੈਂਟ ਕਰਿਓ, ਜਿੱਥੇ ਜਿੱਥੇ ਮੀਂਹ ਦੀਆਂ ਤਸਵੀਰਾਂ ਪਹੁੰਚ ਰਹੀਆਂ ਨੇ ਜਰੂਰ ਤੁਸੀਂ ਸਾਨੂੰ ਸ਼ੇਅਰ ਕਰ ਦਿਓ। ਤੇ ਇਸ ਸਮੇਂ ਜਿਹੜੀ ਲਗਾਤਾਰ ਮੀਂਹ ਦੀ ਅਪਡੇਟ ਲਾਈਵ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ Mosam Punjab TV ਦੇ ਉੱਤੇ। ਤੇ ਮੀਂਹ ਦੀਆਂ ਕਾਰਵਾਈਆਂ ਦੇ ਲਈ ਜੁੜਨ ਨਾਲ ਲਈ ਤੁਹਾਡਾ ਧੰਨਵਾਦ ਸਾਰਿਆਂ ਦਾ। ਕਿ ਤਸਵੀਰਾਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਤੇਜ਼ ਮੀਂਹ ਆ ਜਿਹੜਾ ਪੂਰਾ ਸਰਾਟੇਦਾਰ ਪੈ ਰਿਹਾ। ਹੁਣ ਤੋਂ ਕੁਝ ਸਮਾਂ ਪਹਿਲਾਂ ਵੀ ਅਸੀਂ ਤੁਹਾਨੂੰ ਜਿਹੜੀ ਵੀਡੀਓ ਬਾਰੇ ਜਾਣਕਾਰੀ ਦਿੱਤੀ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਦੁਬਾਰਾ ਹੋਣਗੀਆਂ। ਜਿੱਥੇ ਜਿੱਥੇ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ ਦੋਸਤੋ, ਜਰੂਰ ਸਾਨੂੰ ਸ਼ਾਰਟ ਵੀਡੀਓ ਭੇਜ ਸਕਦੇ ਹੋ। ਤੇ ਸਟਰੋਂਗ ਬੱਦਲ ਨੇ ਜਿਹੜੇ ਉਹ ਪਹੁੰਚ ਚੁੱਕੇ ਨੇ। ਤੇ ਜਿੱਥੋਂ ਦੋਸਤ ਮਿੱਤਰ ਜੁੜੇ ਨੇ ਸਾਡੇ ਨਾਲ, ਜਰੂਰ ਕਮੈਂਟ ਕਰੋ ਕਿ ਤੁਹਾਡੇ ਇਲਾਕੇ ਵਿੱਚ ਮੀਂਹ ਆ ਜਿਹੜਾ ਉਹ ਆ ਚੁੱਕਿਆ ਜਾਂ ਨਹੀਂ, ਕਿਉਂਕਿ ਇਸ ਸਮੇਂ ਪਟਿਆਲਾ ਜ਼ਿਲ੍ਹੇ ਦੇ ਪਿੰਡਾਂ ਵਿੱਚ ਵੀ ਮੀਂਹ ਆ ਜਿਹੜਾ ਪਹੁੰਚ ਚੁੱਕਿਆ। ਮੌਨਸੂਨ ਦੀ ਐਕਟੀਵਿਟੀ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਜਿਵੇਂ ਤੁਹਾਨੂੰ ਪਹਿਲਾਂ ਅਸੀਂ ਇਹ ਅਪਡੇਟ ਦੋਸਤੋ ਦਿੱਤੀ ਸੀ ਸਵੇਰ ਦੇ ਸਮੇਂ ਕਿ ਅੱਜ 22 ਜੂਨ ਨੂੰ ਮੌਨਸੂਨ ਆ ਜਿਹੜੀ ਉਹ ਡਿਕਲੇਅਰ ਹੋ ਜੂਗੀ। ਮੌਨਸੂਨ ਜਿਹੜੀ ਮੌਸਮ ਵਿਭਾਗ ਵੱਲੋਂ ਵੀ ਡਿਕਲੇਅਰ ਕਰ ਦਿੱਤੀ ਗਈ ਹੈ ਕਿ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਮੌਨਸੂਨ ਆ ਜਿਹੜੀ ਐਕਟਿਵ ਹੋ ਗਈ ਆ। ਦੇਖ ਸਕਦੇ ਹੋ ਹਵਾਵਾਂ ਵੀ ਤੇਜ਼ ਨੇ ਤੇ ਬੱਦਲਾਂ ਦੀ ਆਵਾਜਾਈ ਵੀ ਤੁਸੀਂ ਤਸਵੀਰ ਦੇ ਅੱਗੇ ਵੱਲ ਨੂੰ ਵਧਦੀ ਹੋਈ ਨਜ਼ਰ ਆ ਰਹੀ ਹੈ। ਜਿੱਥੋਂ ਜਿੱਥੋਂ ਤੁਸੀਂ ਜੁੜੇ ਹੋਏ ਹੋ, ਜਰੂਰ ਕਮੈਂਟ ਕਰਿਓ, ਤੁਹਾਡੇ ਇਲਾਕੇ ਵਿੱਚ ਦੋਸਤੋ ਮੀਂਹ ਆ ਜਿਹੜਾ ਉਹ ਪਹੁੰਚਿਆ ਜਾਂ ਨਹੀਂ। ਤਸਵੀਰਾਂ ਮੀਂਹ ਦੀਆਂ ਜਿਹੜੀਆਂ ਲਾਈਵ ਦਿਖਾ ਰਹੇ ਹਾਂ, ਸਟਰੋਂਗ ਬੱਦਲ ਜਿਹੜੇ ਬਣੇ ਹੋਏ ਨੇ। ਤੇ ਅਪਡੇਟ ਦੇ ਲਈ ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਤੇ ਵੀਡੀਓ ਨੂੰ ਸ਼ੇਅਰ ਕਰਕੇ ਦੋਸਤਾਂ ਮਿੱਤਰਾਂ ਤੱਕ ਪਹੁੰਚਾ ਦਿਓ ਕਿ ਸਾਡੀ ਦਿੱਤੀ ਹੋਈ ਜਾਣਕਾਰੀ, ਜਿਸ ਤਰ੍ਹਾਂ ਅਸੀਂ ਜਾਣਕਾਰੀ ਸਵੇਰ ਦੇ ਸਮੇਂ ਦਿੱਤੀ ਸੀ, ਉਸੇ ਤਰ੍ਹਾਂ ਇਹ ਕਾਰਵਾਈ ਜਿਹੜੀ ਹੋ ਚੁੱਕੀ ਹੈ। ਤੇ ਬਹੁਤ ਸਾਰੇ ਦੋਸਤ ਮਿੱਤਰ ਸਾਨੂੰ ਗਿਫਟ ਭੇਜ ਰਹੇ ਨੇ, ਬਹੁਤ ਬਹੁਤ ਧੰਨਵਾਦ ਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ ਉਹਨਾਂ ਦਾ। ਤੇ ਬਸਾੜਾਂ ਦੇਖ ਸਕਦੇ ਹੋ ਮੀਂਹ ਦੀਆਂ। ਮਿਸਟਰ ਧਰਮਿੰਦਰ ਸਿੰਘ ਜੀ, Dharminder Kaur, thank you ਜੀ ਧਰਮਿੰਦਰ ਕੌਰ ਜੀ, ਬਹੁਤ ਬਹੁਤ ਧੰਨਵਾਦ ਆ। ਤੁਸੀਂ ਸਾਨੂੰ ਸ਼ਾਰਟ ਵੀਡੀਓਜ਼ ਭੇਜ ਕੇ ਸਪੋਰਟ ਕਰ ਸਕਦੇ ਹੋ, ਸਾਡੇ WhatsApp number ਦੇ ਉੱਤੇ ਵੀ ਭੇਜ ਸਕਦੇ ਹੋ ਤੇ ਸਾਡਾ YouTube channel Mosam Punjab TV ਦੇ ਜਾਂ Instagram page ਦੇ ਉੱਤੇ ਸਾਨੂੰ ਸ਼ਾਰਟ ਵੀਡੀਓ ਜ਼ਰੂਰ ਭੇਜੋ, ਜਿੱਥੇ ਜਿੱਥੇ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ। ਤੇ ਤੁਹਾਡੇ ਇਲਾਕੇ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ ਜਾਂ ਨਹੀਂ। ਦੇਖੋ, ਸਟਰੋਂਗ ਬੱਦਲ ਨੇ ਜਿਹੜੇ ਉਹ ਬਣ ਚੁੱਕੇ ਨੇ। ਸਵੇਰ ਦੀ ਵੀਡੀਓ ਦੇ ਵਿੱਚ ਇਹ ਲਿਖਿਆ ਸੀ, "ਹੋ ਜਾਓ ਸਾਵਧਾਨ, ਮੀਂਹ ਕਰਾਊ ਹੱਥ ਖੜ੍ਹੇ।" ਦੋਸਤੋ, ਉਸੇ ਤਰ੍ਹਾਂ ਅੱਜ ਵੱਟਾਂ ਮੀਂਹ ਜਿਹੜਾ ਉਹ ਆ ਚੁੱਕਿਆ ਹੈ। ਤਸਵੀਰਾਂ ਲਾਈਵ ਨੇ, ਲਗਾਤਾਰ ਮੀਂਹ ਦੀਆਂ ਦਿਖਾ ਰਹੇ ਹਾਂ। ਹੁਣ ਤੋਂ ਕੁਝ ਘੰਟੇ ਪਹਿਲਾਂ ਪਟਿਆਲੇ ਜ਼ਿਲ੍ਹੇ ਦੇ ਵਿੱਚ ਮੀਂਹ ਪਿਆ ਸੀ, ਯਾਨੀ ਕਿ ਪਟਿਆਲੇ ਸ਼ਹਿਰ ਦੇ ਵਿੱਚ ਮੀਂਹ ਸੀ ਤੇ ਇਸ ਸਮੇਂ ਪਟਿਆਲੇ ਦੇ ਪਿੰਡਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਸ਼ੁਰੂ ਹੋ ਚੁੱਕੀਆਂ ਨੇ। ਜੇਕਰ ਤੁਹਾਡੇ ਇਲਾਕੇ ਦੇ ਵਿੱਚ ਵੀ ਮੀਂਹ ਦੀ ਕਾਰਵਾਈ ਸ਼ੁਰੂ ਹੋਈ ਹੈ ਦੋਸਤੋ, ਤਾਂ ਜਰੂਰ ਸਾਨੂੰ ਸ਼ਾਰਟ ਵੀਡੀਓ ਭੇਜ ਦਿਓ। ਪੰਜਾਬ ਵਿੱਚ ਮੌਨਸੂਨ ਆ ਗਿਆ, ਆਪਣੇ ਇਲਾਕੇ ਦਾ ਮੌਸਮ। ਦੋਸਤੋ, ਸਾਨੂੰ ਕਮੈਂਟ ਵੀ ਆਉਣੇ ਸ਼ੁਰੂ ਹੋ ਗਏ ਨੇ, ਜਿਹੜੇ ਕਿ ਪ੍ਰਾਈਵੇਟ ਸੰਸਥਾਵਾਂ ਵੱਲੋਂ ਜਾਂ ਭਾਰਤੀ ਮੌਸਮ ਵਿਗਿਆਨ ਦੀਆਂ ਅਫੀਸ਼ੀਅਲ ਸਾਈਟਾਂ ਵੱਲੋਂ ਜਿਹੜਾ ਮੌਸਮ ਆ ਉਹ ਉਸ ਦੇ ਬਾਰੇ ਅਪਡੇਟ ਆ ਗਈ ਹੈ ਕਿ ਮੌਨਸੂਨ ਆ ਜਿਹੜੀ ਉਹ ਐਕਟਿਵ ਹੋ ਗਈ ਹੈ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਮੌਨਸੂਨ ਦੀ ਜਿਹੜੀ ਗਤੀਵਿਧੀ ਇਸ ਤਰ੍ਹਾਂ ਦੀ ਹੀ ਹੁੰਦੀ ਹੈ। ਬੱਦਲ ਨੇ ਜਿਹੜੇ ਅੱਗੇ ਵੱਲ ਨੂੰ ਵਧ ਰਹੇ ਨੇ। ਤੇ ਮਿਸਟਰ ਧਰਮਿੰਦਰ ਕੌਰ ਜੀ ਸਾਡੇ ਨਾਲ ਜੁੜੇ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੇ ਤੁਸੀਂ ਸਾਨੂੰ ਸ਼ਾਰਟ ਵੀਡੀਓ ਜ਼ਰੂਰ ਭੇਜੋ, ਜਿੱਥੋਂ ਤੁਸੀਂ ਜੁੜੇ ਹੋਏ ਹੋ, ਤੁਹਾਡੇ ਮੌਸਮ ਦੇ ਨਾਲ ਰਿਲੇਟਡ ਕਿਹੋ ਜਿਹਾ ਮੌਸਮ ਆ ਤੁਹਾਡੇ ਇਲਾਕੇ ਦੇ ਵਿੱਚ। ਤੇ ਮੀਂਹ ਦੀਆਂ ਤਸਵੀਰਾਂ ਦੇਖ ਸਕਦੇ ਹੋ, ਹਵਾ ਵੀ ਤੇਜ਼ ਚੱਲ ਰਹੀ ਹੈ। ਜਿਹੜੇ ਦੋਸਤ ਮਿੱਤਰ ਨਵੇਂ ਜੁੜ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਦੇ ਜਾਇਓ ਤੇ ਤਸਵੀਰਾਂ ਦੇਖਦੇ ਜਾਇਓ, ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਦੇ ਜਾਇਓ, ਕਿਉਂਕਿ ਜਿਹੜੀ ਹੁੰਮਸ ਤੇ ਗਰਮੀ ਸੀ ਬਹੁਤ ਜ਼ਿਆਦਾ ਦਿਨਾਂ ਤੋਂ ਬਣੀ ਹੋਈ, ਉਸ ਤੋਂ ਆਪਾਂ ਨੂੰ ਅੱਜ ਰਾਹਤ ਆ ਜਿਹੜੀ ਉਹ ਮਿਲ ਚੁੱਕੀ ਹੈ ਦੋਸਤੋ। ਪਰੰਤੂ ਇਹ ਹਜੇ ਅੱਜ ਦਾ ਦਿਨ ਆ, ਜਿਹੜੀ ਗਰਮੀ ਹੁੰਮਸ ਫੇਰ ਰਹੂਗੀ ਜਦੋਂ ਮੀਂਹ ਹਟਦਾ, ਕਿਉਂਕਿ ਜਦੋਂ ਪੂਰੇ ਪੰਜਾਬ ਦੇ ਵਿੱਚ ਮੀਂਹ ਆ ਗਿਆ, ਪੈ ਗਿਆ ਜਾਂ ਉੱਤਰ ਭਾਰਤ ਦੇ ਵਿੱਚ ਮੀਂਹ ਪੈ ਗਿਆ, ਤਾਂ ਉਸ ਤੋਂ ਬਾਅਦ ਹੀ ਇਹ ਜਿਹੜੀ ਮੀਂਹਾਂ ਦਾ ਦੌਰ ਆ ਜਿਹੜਾ ਲਗਾਤਾਰ ਜਿਹੜਾ ਤਾਪਮਾਨ ਦੇ ਵਿੱਚ ਗਿਰਾਵਟ ਆ ਉਦੋਂ ਹੀ ਆਊਗੀ। ਤੇ ਇਸ ਸਮੇਂ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਮੀਂਹ ਆ ਜਿਹੜਾ ਉਹ ਪੈ ਰਿਹਾ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਮੀਂਹ ਦੀ ਤਸਵੀਰ। ਦੋਸਤੋ, ਤੁਸੀਂ ਜਰੂਰ ਕਮੈਂਟ ਕਰੋ, ਲਾਈਵ ਜੁੜੇ ਹੋਏ ਹੋ। ਦੋਸਤ ਮਿੱਤਰ ਸਾਨੂੰ ਪਿਆਰ ਕਰਦੇ ਨੇ, ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਕਮੈਂਟ ਦੇ ਰਾਹੀਂ ਜਾਂ ਸਾਡੇ ਨੰਬਰ 90238 96709 WhatsApp number ਦੇ ਉੱਤੇ ਸਾਨੂੰ ਸ਼ਾਰਟ ਵੀਡੀਓ ਭੇਜ ਸਕਦੇ ਹੋ ਦੋਸਤੋ। ਸਿਰਫ WhatsApp number ਹੈ ਉਹ ਜਿਸ ਦੇ ਉੱਤੇ ਅਸੀਂ ਤਸਵੀਰਾਂ ਤੁਹਾਡੀਆਂ ਇਕੱਠੀਆਂ ਕਰਕੇ YouTube channel ਦੇ ਉੱਤੇ ਸ਼ੇਅਰ ਕਰਦੇ ਹਾਂ, ਤੁਹਾਡਾ ਨਾਮ ਤੇ ਜ਼ਿਲ੍ਹੇ ਦਾ ਨਾਮ ਲਿਖ ਕੇ। ਤੇ ਤੁਸੀਂ ਸਾਨੂੰ ਜ਼ਰੂਰ ਭੇਜੋ। ਤੇ ਤਸਵੀਰਾਂ ਦੇ ਵਿੱਚ ਹਵਾ ਵੀ ਦੇਖ ਸਕਦੇ ਹੋ, ਤੇਜ਼ ਹਵਾਵਾਂ ਵੀ ਚੱਲ ਰਹੀਆਂ ਨੇ। ਜਿਵੇਂ ਸਵੇਰ ਦੇ ਸਮੇਂ ਵੀਡੀਓ ਦੇ ਵਿੱਚ ਇਹ ਲਿਖਿਆ ਸੀ, ਕਿ ਹੋ ਜਾਓ ਸਾਵਧਾਨ, ਮੀਂਹ ਕਰਾਊ ਹੱਥ ਖੜ੍ਹੇ। ਸਵੇਰ ਦੀ ਵੀਡੀਓ ਦੇ ਵਿੱਚ ਇਹ ਜਾਣਕਾਰੀ ਦਿੱਤੀ ਸੀ ਦੋਸਤੋ ਕਿ ਅੱਜ ਮੀਂਹ ਦੀਆਂ ਕਾਰਵਾਈਆਂ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਹੋਣੀਆਂ ਸ਼ੁਰੂ ਹੋ ਜਾਣਗੀਆਂ ਤੇ ਇਸ ਸਮੇਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤੇ ਜਿਹੜੀ ਇਸ ਸਮੇਂ ਬਿਜਲੀ ਵੀ ਗੁੱਲ ਹੋ ਚੁੱਕੀ ਹੈ, ਕਮੈਂਟ ਵੀ ਆ ਚੁੱਕਿਆ ਦੋਸਤੋ ਬਿਜਲੀ ਗੁੱਲ ਦਾ, ਕਿਉਂਕਿ ਮੀਂਹ ਦੀ ਕਾਰਵਾਈ ਜਿਹੜੀ ਇਸ ਸਮੇਂ ਬਹੁਤ ਜ਼ਿਆਦਾ ਤੇਜ਼ ਹੋ ਰਹੀ ਹੈ, ਹਵਾ ਵੀ ਤੇਜ਼ ਚੱਲ ਰਹੀ ਹੈ ਤੇ ਵੱਟਾਂ ਤੋੜ ਮੀਂਹ ਆ ਜਿਹੜਾ ਉਹ ਪੈ ਰਿਹਾ ਹੈ। ਤੇ ਬਾਕੀ ਤੁਸੀਂ ਆਪਣੇ ਇਲਾਕੇ ਦਾ ਮੀਂਹ ਮੌਸਮ ਹੈ ਜਿਹੜਾ ਦੋਸਤੋ ਦੱਸ ਸਕਦੇ ਹੋ। ਜਿਹੜੇ ਦੋਸਤ ਮਿੱਤਰ ਨਵੇਂ ਜੁੜ ਰਹੇ ਨੇ, ਸਾਨੂੰ ਸਪੋਰਟ ਜ਼ਰੂਰ ਕਰੋ ਕਮੈਂਟ ਕਰਕੇ ਜਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ, ਆਪਣੀ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਕਰਕੇ, ਇੰਸਟਾਗ੍ਰਾਮ ਪੇਜ Mosam Punjab TV ਨੂੰ ਫੋਲੋ ਕਰਕੇ। ਤੇ ਮੀਂਹ ਆ ਜਿਹੜਾ ਉਹ ਲਗਾਤਾਰ ਪੈ ਰਿਹਾ, ਹੁੰਮਸ ਭਰੀ ਗਰਮੀ ਤੋਂ ਜਿਹੜੀ ਰਾਹਤ ਮਿਲ ਚੁੱਕੀ ਆ ਦੋਸਤੋ। ਹਜੇ ਵੀ ਕਈ ਇਲਾਕੇ ਵਾਂਝੇ ਨੇ, ਜਿਹੜੇ ਦੱਖਣੀ ਮਾਲਵੇ ਦੇ ਖੇਤਰ ਨੇ ਜਾਂ ਕਈ ਦੱਖਣ ਪੱਛਮੀ ਇਲਾਕੇ ਨੇ, ਉਹ ਹਜੇ ਵੀ ਮੀਂਹ ਤੋਂ ਵਾਂਝੇ ਨੇ। ਉਹਨਾਂ ਦੇ ਵਿੱਚ ਹਜੇ ਵੀ ਮੌਨਸੂਨ ਆ ਜਿਹੜੀ ਐਕਟਿਵ ਨਹੀਂ ਹੋਈ। ਮੌਨਸੂਨ ਦੀ ਐਕਟੀਵਿਟੀ ਜਿਹੜੀ ਉਹ ਹੋ ਚੁੱਕੀ ਹੈ। ਤੇ ਤੁਹਾਡੇ ਨਾਲ ਇਹ ਜਾਣਕਾਰੀ ਲਾਈਵ ਦੋਸਤੋ ਸਾਂਝੀ ਇਸ ਕਰਕੇ ਕਰ ਰਹੇ ਹਾਂ ਕਿ ਤੁਹਾਨੂੰ ਦੱਸ ਦਈਏ ਕਿ ਮੌਨਸੂਨ ਦੀ ਐਕਟੀਵਿਟੀ ਜਿਹੜੀ ਉਹ ਹੋਣੀ ਸ਼ੁਰੂ ਹੋ ਚੁੱਕੀ ਹੈ ਤੇ ਰੇਨ ਜਿਹੜੀ ਹੁਣ ਹੈਵੀ ਰੇਨ ਹੋਇਆ ਕਰੂਗੀ ਲਗਾਤਾਰ, ਜਿਵੇਂ ਕਿ ਅੱਜ ਮੀਂਹ ਪੈ ਗਿਆ, ਕੱਲ੍ਹ ਨੂੰ ਪੈ ਗਿਆ, ਜਾਂ ਕੱਲ੍ਹ ਨੂੰ ਨਹੀਂ ਪਿਆ, ਪਰਸੋਂ ਨੂੰ ਪੈ ਗਿਆ। ਇਸ ਤਰ੍ਹਾਂ ਭਾਰੀ ਮੀਂਹਾਂ ਦਾ ਜਿਹੜਾ ਦੌਰ ਆ ਉਹ ਸ਼ੁਰੂ ਹੋ ਚੁੱਕਿਆ ਹੈ। ਜਿਹੜੇ ਦੋਸਤੋ ਮਿੱਤਰ ਸਾਡੇ ਨਾਲ ਜੁੜੇ ਹੋਏ ਨੇ, ਕਮੈਂਟ ਜ਼ਰੂਰ ਕਰੋ, ਤੁਹਾਡੇ ਇਲਾਕੇ ਦੇ ਵਿੱਚੋਂ ਤਸਵੀਰਾਂ ਬਾਰੇ ਜਾਣਕਾਰੀ ਜ਼ਰੂਰ ਦਿਓ, ਮੌਸਮ ਕਿਹੋ ਜਿਹਾ ਦੋਸਤੋ। ਤੇ ਬਹੁਤ ਸਾਰੇ ਦੋਸਤ ਮਿੱਤਰ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਸਪੋਰਟ ਕਰਨ ਲਈ ਕਿ ਜਿਹੜੀ ਮੌਨਸੂਨ ਆ ਉਹ ਆ ਗਈ ਆ, ਐਕਟੀਵਿਟੀ ਹੋ ਗਈ ਆ, ਉਹਦੀ ਅਪਡੇਟ ਆ ਗਈ ਆ ਵੱਡੀ। ਜਿਹੜੇ ਭਾਰੀ ਮੀਂਹਾਂ ਦਾ ਦੌਰ ਆ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ, ਚਾਹੇ ਉਹ ਦਿੱਲੀ ਦੇ ਵਿੱਚ ਆ, ਚਾਹੇ ਪੰਜਾਬ ਦੇ ਵਿੱਚ ਆ, ਚਾਹੇ ਹਰਿਆਣੇ ਦੇ ਵਿੱਚ, ਚਾਹੇ ਚੰਡੀਗੜ੍ਹ, ਚਾਹੇ ਜੰਮੂ, ਹਿਮਾਚਲ, ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਮੌਨਸੂਨ ਆ ਉਹ ਪਹੁੰਚ ਚੁੱਕੀ ਹੈ ਦੋਸਤੋ। ਜਿਹੜੀ ਲਾਈਵ ਤਸਵੀਰ ਆ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਹਨੇਰੀ ਨੁਮਾ ਮਾਹੌਲ ਜਿਹੜਾ ਬਣਿਆ ਹੋਇਆ ਤੇ ਇਸ ਸਮੇਂ ਦੀ ਅਪਡੇਟ ਦੇਖ ਸਕਦੇ ਹੋ, ਮੀਂਹ ਆ ਜਿਹੜਾ ਲਗਾਤਾਰ ਜਾਰੀ ਹੈ। ਜਿਹੜੇ ਦੋਸਤ ਮਿੱਤਰ ਨਵੇਂ ਜੁੜੀ ਜਾਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ। ਜਿਹੜੇ ਸਾਡੇ ਨਾਲ ਦੋਸਤ ਮਿੱਤਰ ਪੁਰਾਣੇ ਜੁੜੇ ਹੋਏ ਨੇ, ਵੀਡੀਓ ਨੂੰ ਸ਼ੇਅਰ ਕਰ ਦਿਓ। ਹਵਾਵਾਂ ਦੇਖ ਸਕਦੇ ਹੋ, ਹਨੇਰੀ ਨੁਮਾ ਮਾਹੌਲ ਬਣ ਚੁੱਕਿਆ ਹੈ। ਉਹਨਾਂ ਦਾ ਸਾਰਿਆਂ ਦਾ ਧੰਨਵਾਦ ਆ ਜਿਹੜੇ ਦੋਸਤ ਮਿੱਤਰ ਸਾਨੂੰ ਸਪੋਰਟ ਕਰ ਰਹੇ ਨੇ ਕਿ ਮੀਂਹ ਦਾ ਦੌਰ ਆ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ, ਮੌਨਸੂਨ ਆ ਜਿਹੜੀ ਉਹ ਐਕਟਿਵ ਹੋ ਚੁੱਕੀ ਹੈ। ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਮੌਨਸੂਨ ਆ ਜਿਹੜੀ ਉਹ ਆ ਚੁੱਕੀ ਹੈ। ਲਾਈਵ ਤਸਵੀਰਾਂ Mosam Punjab TV ਦੇ ਉੱਤੇ ਹਰ ਸਮੇਂ-ਸਮੇਂ ਦੇ ਉੱਤੇ ਸਾਂਝੀਆਂ ਕਰਦੇ ਆ ਰਹੇ ਹਾਂ। ਜਿਵੇਂ ਸਵੇਰ ਦੇ ਸਮੇਂ ਵੀ ਦੱਸ ਦਿੱਤਾ ਸੀ ਕਿ ਹੋ ਜਾਓ ਸਾਵਧਾਨ, ਮੀਂਹ ਕਰਾਊ ਹੱਥ ਖੜ੍ਹੇ। ਦੋਸਤੋ, ਉਸੇ ਤਰ੍ਹਾਂ ਮੀਂਹ ਆ ਜਿਹੜਾ ਉਹ ਆ ਚੁੱਕਿਆ ਹੈ, ਵੱਟਾਂ ਤੋੜ ਮੀਂਹ ਆ ਚੁੱਕਿਆ। ਦੇਖ ਸਕਦੇ ਹੋ ਤੁਸੀਂ ਕਿੰਨੀਆਂ ਤੇਜ਼ ਹਵਾਵਾਂ ਜਿਹੜੀਆਂ ਚੱਲ ਰਹੀਆਂ ਨੇ। ਜਿੰਨੀ ਤੇਜ਼ ਇਹ ਹਵਾ ਚੱਲੂਗੀ, ਉਨਾ ਹੀ ਇਹ ਮੀਂਹ ਆ ਜਿਹੜਾ ਹੋਰ ਤੇਜ਼ ਹੋਊਗਾ। ਪਰੰਤੂ ਹਜੇ ਵੀ ਪੰਜਾਬ ਦੇ ਅੱਧੇ ਇਲਾਕੇ ਇਸ ਮੀਂਹ ਤੋਂ ਵਾਂਝੇ ਨੇ। ਜਿਹੜਿਆਂ ਦੇ ਵਿੱਚ ਨਹੀਂ ਮੀਂਹ ਪਿਆ, ਉਹ ਦੋਸਤ ਮਿੱਤਰ ਵੀ ਕਮੈਂਟ ਕਰ ਸਕਦੇ ਨੇ, ਜਿੱਥੇ ਮੀਂਹ ਪੈ ਰਿਹਾ ਉਹ ਵੀ ਕਮੈਂਟ ਕਰ ਸਕਦੇ ਨੇ। ਇਸ ਸਮੇਂ ਦੀ ਮੌਸਮ ਦੀ ਤਾਜ਼ਾ ਅਪਡੇਟ ਦੇ ਲਈ ਤੁਸੀਂ ਸਾਡੇ YouTube channel Mosam Punjab TV, Instagram page Mosam Punjab TV, Facebook ID ਸਤਿਗੁਰ ਭੰਗੂ ਨੂੰ ਫੋਲੋ ਕਰ ਸਕਦੇ ਹੋ। ਤਸਵੀਰਾਂ ਹਰ ਸਮੇਂ-ਸਮੇਂ ਦੇ ਉੱਤੇ ਲਾਈਵ ਹੋ ਕੇ ਵੀਡੀਓ ਬਣਾ ਕੇ ਸ਼ੇਅਰ ਕਰਦੇ ਰਹਿਣਾ ਦੋਸਤੋ। ਤੁਹਾਡਾ ਪਿਆਰ ਬਹੁਤ ਜ਼ਿਆਦਾ ਮਿਲ ਰਿਹਾ ਹੈ, ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਜਿਹੜੇ ਦੋਸਤਾਂ ਮਿੱਤਰਾਂ ਨੇ ਸਾਨੂੰ ਸ਼ੇਅਰ ਕੀਤਾ, ਸਾਰਿਆਂ ਦਾ ਧੰਨਵਾਦ ਹੈ ਕਿ ਇਸ ਸਮੇਂ ਦੀ ਜਿਹੜੀ ਅਪਡੇਟ ਤੁਹਾਨੂੰ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿਨ੍ਹਾਂ ਨੇ ਸ਼ੇਅਰ ਕੀਤਾ, ਉਹਨਾਂ ਦਾ ਵੀ ਧੰਨਵਾਦ ਹੈ। ਤੇ ਜਿਹੜੀ ਚੱਲ ਰਹੀ ਹੈ ਦੋਸਤੋ, ਕਿ ਮੀਂਹ ਦੀ ਕਾਰਵਾਈ ਜਿਹੜੀ ਇਸ ਤਰ੍ਹਾਂ ਹੋ ਰਹੀ ਹੈ। ਦੇਖੋ, ਤੇਜ਼ ਹਵਾਵਾਂ, ਹਨੇਰੀ ਨੁਮਾ ਮਾਹੌਲ ਤੇ ਜਿਹੜੀ ਮੌਨਸੂਨ ਦੀ ਐਕਟੀਵਿਟੀ ਆ, ਉਹ ਬੱਦਲਾਂ ਦੀ ਆਵਾਜਾਈ ਤੁਸੀਂ ਉਸ ਤਰ੍ਹਾਂ ਦੀ ਦੇਖ ਸਕਦੇ ਹੋ। ਜੇ ਜਿਹੜੇ ਦੋਸਤ ਮਿੱਤਰ ਹਜੇ ਪਹਿਲੀ ਵਾਰ ਜੁੜ ਰਹੇ ਨੇ, ਉਹ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰ ਦਿਓ ਕਿੱਥੇ ਕਿੱਥੇ ਮੀਂਹਾਂ ਦਾ ਜਿਹੜਾ ਦੌਰ ਆ ਸ਼ੁਰੂ ਹੋ ਚੁੱਕਿਆ, ਕਿੱਥੇ ਕਿੱਥੇ ਮੌਨਸੂਨ ਆ ਜਿਹੜੀ ਉਹ ਪਹੁੰਚ ਚੁੱਕੀ ਹੈ। ਜੋ ਸਾਨੂੰ ਅਪਡੇਟ ਪ੍ਰਾਪਤ ਹੋਈ ਹੈ ਕਿ ਇਹ ਜਿਹੜੀ ਪੁਆਧ ਦੇ ਇਲਾਕਿਆਂ ਦੇ ਵਿੱਚ ਤੇ ਮਾਲਵੇ ਦੇ ਪੂਰਬੀ ਖੇਤਰਾਂ ਦੇ ਵਿੱਚ ਜਿਹੜੀ ਇਹ ਮੌਨਸੂਨ ਐਕਟਿਵ ਹੋ ਚੁੱਕੀ ਹੈ, ਯਾਨੀ ਕਿ ਪਟਿਆਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਲੁਧਿਆਣਾ ਤੇ ਉਸ ਤੋਂ ਬਾਅਦ ਚੰਡੀਗੜ੍ਹ, ਮੋਹਾਲੀ, ਰੂਪਨਗਰ, ਰੋਪੜ, ਨੰਗਲ, ਸ੍ਰੀ ਅਨੰਦਪੁਰ ਸਾਹਿਬ ਦੇ ਇਲਾਕਿਆਂ ਵਿੱਚ ਇਹ ਮੌਨਸੂਨ ਜਿਹੜੀ ਐਕਟਿਵ ਹੋ ਚੁੱਕੀ ਹੈ, ਯਾਨੀ ਕਿ ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਸ਼ੁਰੂ ਹੋ ਚੁੱਕੀਆਂ ਨੇ। ਦੋਸਤੋ, ਜਿੱਥੇ ਜਿੱਥੇ ਵੀ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ, ਜ਼ਰੂਰ ਕਮੈਂਟ ਕਰ ਦਿਓ। ਇਸ ਸਮੇਂ ਜਿਹੜਾ ਸਟਰੋਂਗ ਮੀਂਹ ਆ ਉਹ ਪੈ ਰਿਹਾ ਹੈ ਤੇ ਦੇਖ ਸਕਦੇ ਹੋ ਤੁਸੀਂ ਐਕਟੀਵਿਟੀ ਆ ਜਿਹੜੀ ਮੀਂਹ ਦੀ ਲਗਾਤਾਰ ਜਾਰੀ ਹੈ ਤੇ ਵੱਟਾਂ ਤੋੜ ਮੀਂਹ ਆ ਜਿਹੜਾ ਉਹ ਆ ਚੁੱਕਿਆ। ਜਿਵੇਂ ਤੁਹਾਨੂੰ ਸਵੇਰ ਦੇ ਸਮੇਂ ਦੱਸਿਆ ਸੀ ਕਿ ਮੀਂਹ ਕਰਾਊ ਹੱਥ ਖੜ੍ਹੇ, ਹੋ ਜਾਓ ਸਾਵਧਾਨ, ਉਸੇ ਤਰ੍ਹਾਂ ਦੀ ਅਪਡੇਟ ਜਿਹੜੀ ਆ ਚੁੱਕੀ ਹੈ। ਲਾਈਵ ਤਸਵੀਰ ਤੁਹਾਡੇ ਨਾਲ Mosam Punjab TV YouTube channel ਦੇ ਉੱਤੇ ਲਗਾਤਾਰ ਤਸਵੀਰ ਸਾਂਝੀ ਕਰ ਰਹੇ ਹਾਂ। ਜਿਹੜੇ ਦੋਸਤ ਮਿੱਤਰ ਪੁਰਾਣੇ ਜੁੜੇ ਹੋਏ ਨੇ ਸਾਡੇ ਨਾਲ, ਉਹ ਸ਼ੇਅਰ ਜ਼ਰੂਰ ਕਰ ਜਿਓ ਤਾਂ ਜੋ ਹੋਰ ਦੋਸਤਾਂ ਮਿੱਤਰਾਂ ਨੂੰ ਵੀ ਜਾਣਕਾਰੀ ਜਿਹੜੀ ਪਹੁੰਚ ਜੇ। ਜਿਵੇਂ ਅਸੀਂ ਦੱਸਿਆ ਸੀ ਕਿ 22 ਤੋਂ ਲੈ ਕੇ, ਯਾਨੀ ਕਿ 20 ਤਰੀਕ ਤੋਂ ਮੌਨਸੂਨ ਐਕਟਿਵ ਹੋ ਗਈ ਸੀ, ਪਰੰਤੂ ਉਹਦੀ ਕਾਰਵਾਈ ਨਹੀਂ ਸੀ ਹੋ ਰਹੀ। ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ ਫੇਸਬੁੱਕ ਆਈਡੀ ਤੇ ਕਮੈਂਟ ਆ ਰਹੇ ਸੀ ਕਿ ਕਿਤੇ ਮੌਨਸੂਨ ਮੁੜ ਤਾਂ ਨਹੀਂ ਗਈ, ਜਿਵੇਂ ਤੁਸੀਂ ਦੱਸਿਆ ਮੌਨਸੂਨ ਮੁੜ ਤਾਂ ਨਹੀਂ ਗਈ। ਕਈਆਂ ਦਾ ਦੋਸਤਾਂ ਮਿੱਤਰਾਂ ਦਾ ਇਹ ਵਿਚਾਰ ਸੀ। ਦੋਸਤੋ, ਤੁਸੀਂ ਜ਼ਰੂਰ ਦੇਖ ਸਕਦੇ ਹੋ, ਉਹਨਾਂ ਤੱਕ ਇਹ ਪਹੁੰਚਾ ਦਿਓ ਜਾਣਕਾਰੀ ਕਿ ਮੌਨਸੂਨ ਜਿਹੜੀ ਉਹ ਆ ਚੁੱਕੀ ਹੈ, ਮੌਨਸੂਨ ਜਿਹੜੀ ਉਹ ਐਕਟਿਵ ਹੋ ਚੁੱਕੀ ਹੈ। ਤੇ ਜਿੱਥੇ ਜਿੱਥੇ ਮੀਂਹਾਂ ਦੀਆਂ ਕਾਰਵਾਈਆਂ ਹੋ ਰਹੀਆਂ ਨੇ, ਜ਼ਰੂਰ ਸਾਨੂੰ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਦੋਸਤੋ, ਦੱਸ ਸਕਦੇ ਹੋ ਤੁਸੀਂ ਤੁਹਾਡੇ ਇਲਾਕੇ ਵਿੱਚ ਮੀਂਹ ਆ ਜਿਹੜਾ ਉਹ ਆ ਚੁੱਕਿਆ ਜਾਂ ਨਹੀਂ। ਜਿਹੜੀ ਮੀਂਹ ਦੀ ਅਪਡੇਟ ਸਾਡੇ ਲਵੇ ਪ੍ਰਾਪਤ ਹੋਈ ਆ, ਉਹ ਚੰਡੀਗੜ੍ਹ, ਮੋਹਾਲੀ, ਰੂਪਨਗਰ, ਰੋਪੜ, ਨੰਗਲ, ਸ੍ਰੀ ਅਨੰਦਪੁਰ ਸਾਹਿਬ, ਨਵਾਂਸ਼ਹਿਰ, ਹੁਸ਼ਿਆਰਪੁਰ, ਜਲੰਧਰ ਦੇ ਕੁਝ ਖੇਤਰ, ਲੁਧਿਆਣੇ ਦੇ ਖੇਤਰ ਨੇ ਸਾਰੇ ਹੀ, ਤੇ ਪੰਜਾਬ ਪਟਿਆਲੇ ਦੇ, ਸ੍ਰੀ ਫਤਿਹਗੜ੍ਹ ਸਾਹਿਬ ਦੇ, ਉਸ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਆਪਣਾ ਜ਼ਰੂਰ ਮਲੇਰਕੋਟਲੇ ਦੇ ਤੇ ਸੰਗਰੂਰ ਦੇ ਬਹੁਤੇ ਖੇਤਰ। ਜਸਵੰਤ ਸਿੰਘ ਵਿਰਕ ਜੀ ਜੁੜੇ ਨੇ, ਬਹੁਤ ਬਹੁਤ ਧੰਨਵਾਦ, ਧੰਨਵਾਦ ਜੀ ਤੁਹਾਡਾ। ਤੇ ਜ਼ਰੂਰ ਸਾਨੂੰ ਸ਼ਾਰਟ ਵੀਡੀਓ ਭੇਜ ਸਕਦੇ ਹੋ ਤੁਸੀਂ ਸਾਡੇ ਤੁਹਾਡੇ ਇਲਾਕੇ ਦੇ ਮੌਸਮ ਦੀ, ਤੁਹਾਡੇ ਇਲਾਕੇ ਦੇ ਵਿੱਚ ਮੀਂਹ ਪੈਣਾ ਸ਼ੁਰੂ ਹੋਇਆ ਜਾਂ ਨਹੀਂ। ਬਹੁਤ ਬਹੁਤ ਧੰਨਵਾਦ ਹੈ ਜਿੰਨੇ ਦੋਸਤ ਸਾਨੂੰ ਸਪੋਰਟ ਕਰ ਰਹੇ ਨੇ, ਜੁੜੇ ਨੇ। ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਦੋਸਤਾਂ ਮਿੱਤਰਾਂ ਤੱਕ ਪਹੁੰਚਾ ਦਿਓ ਕਿ ਦੇਖੋ ਹਨੇਰੀ ਝੱਖੜ ਵਾਲਾ ਸਿਸਟਮ ਜਿਹੜਾ ਐਕਟਿਵ ਹੋਇਆ ਵਾ, ਮੀਂਹ ਦੀ ਕਾਰਵਾਈ ਜਿਹੜੀ ਲਗਾਤਾਰ ਸ਼ੁਰੂ ਹੋ ਚੁੱਕੀ ਹੈ। ਇਸ ਤਰ੍ਹਾਂ ਦੀਆਂ ਤਸਵੀਰਾਂ ਤੁਹਾਨੂੰ ਸਭ ਤੋਂ ਪਹਿਲਾਂ Mosam Punjab TV ਦੇ ਉੱਤੇ ਦਿਖਾ ਰਹੇ ਹਾਂ। ਜਿਹੜੀ ਹੁੰਮਸ ਭਰੀ ਗਰਮੀ ਸੀ, ਉਸ ਤੋਂ ਰਾਹਤ ਆ ਜਿਹੜੀ ਮਿਲ ਚੁੱਕੀ ਹੈ, ਠੰਡਕ ਜਿਹੜੀ ਬਣ ਚੁੱਕੀ ਹੈ। ਲਾਈਵ ਤਸਵੀਰਾਂ ਦੇ ਵਿੱਚ ਜੁੜਨ ਲਈ ਸਾਰਿਆਂ ਦਾ ਧੰਨਵਾਦ ਹੈ। ਜਿਹੜੇ ਦੋਸਤ ਮਿੱਤਰ ਸਾਡੇ ਨਾਲ ਨਵੇਂ ਜੁੜ ਰਹੇ ਨੇ, ਜਰੂਰ ਕਮੈਂਟ ਕਰੋ। ਤੁਹਾਨੂੰ ਦੋਸਤੋ ਹਰ ਪਲ ਪਲ ਦੀ ਅਪਡੇਟ Mosam Punjab TV ਦੇ ਉੱਤੇ ਸਭ ਤੋਂ ਪਹਿਲਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਵੇਰ ਦੇ ਸਮੇਂ ਇਸੇ ਤਸਵੀਰ ਦੇ ਨਾਲ ਜਾਣਕਾਰੀ ਦਿੱਤੀ ਸੀ ਕਿ ਅੱਜ ਜਿਹੜੀ ਮੌਨਸੂਨ ਆ ਉਹ ਹੱਥ ਖੜ੍ਹੇ ਕਰਾ ਸਕਦੀ ਹੈ।
ਪਹਿਲੇ ਦਿਨ ਦੀ ਮੀਂਹ ਦੀ ਕਾਰਵਾਈ ਜਿਹੜੀ ਇਸ ਤਰ੍ਹਾਂ ਦੀ ਆ ਸਕਦੀ ਹੈ ਕਿ ਤੁਸੀਂ ਕਹੋਗੇ ਮੀਂਹ ਜਿਹੜਾ ਰਿਕਾਰਡ ਤੋੜ ਸਕਦਾ ਹੈ। ਇਸ ਤਰ੍ਹਾਂ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ। ਲਾਈਵ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਦੋਸਤੋ। ਤਸਵੀਰਾਂ ਦੇ ਵਿੱਚ ਜਿੰਨੇ ਜੋ ਦੋਸਤ ਮਿੱਤਰ ਸਾਡੇ ਨਾਲ ਜੁੜੇ ਹੋਏ ਨੇ, ਸਾਰਿਆਂ ਦਾ ਧੰਨਵਾਦ ਹੈ ਤੇ ਵੀਡੀਓ ਨੂੰ ਸ਼ੇਅਰ ਕਰਨ ਲਈ ਤੇ ਦੋਸਤੋ ਕਮੈਂਟ ਕਰਨ ਲਈ। ਜਿਹੜੇ ਦੋਸਤ ਮਿੱਤਰਾਂ ਨੇ ਸਾਡੇ ਤੱਕ ਹੁਣ ਤੱਕ ਕਮੈਂਟ ਕਰੇ ਨੇ, ਕਿਹੜੇ ਇਲਾਕੇ ਵਿੱਚੋਂ ਜੁੜੇ ਹੋ। ਕਈ ਦੋਸਤਾਂ ਮਿੱਤਰਾਂ ਨੇ ਸਾਨੂੰ ਗਿਫਟ ਵੀ ਭੇਜੇ ਨੇ, ਜਿਹੜੇ ਕਿ ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਫੇਰ ਕਰਦੇ ਹਾਂ। ਕਿ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਜਿਹੜੀ ਮੌਨਸੂਨ ਦੀ ਐਕਟੀਵਿਟੀ ਆ, ਉਹ ਕਿੰਨੀ ਸਟਰੋਂਗ ਹੈ। ਇਸ ਸਮੇਂ ਤਸਵੀਰ ਜੇਕਰ ਬੱਦਲਾਂ ਵੱਲ ਝਾਤੀ ਮਾਰੋ ਤਾਂ ਸਟਰੋਂਗ ਐਕਟੀਵਿਟੀ ਦਿਖਾਈ ਦੇ ਰਹੀ ਹੈ ਦੋਸਤੋ। ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਮੀਂਹ ਦੀ ਜਿਹੜੀ ਗਤੀਵਿਧੀ ਆ ਉਹ ਲਗਾਤਾਰ ਹੋ ਰਹੀ ਹੈ। ਸਵੇਰ ਦੇ ਸਮੇਂ ਕੁਝ ਇਲਾਕਿਆਂ ਵਿੱਚ ਸਿਰਫ ਹਲਕਾ ਫੁਲਕਾ ਮੀਂਹ ਪਿਆ ਸੀ ਹਰਿਆਣੇ ਦੇ ਨੇੜੇ ਤੇੜੇ, ਪਰੰਤੂ ਇਸ ਸਮੇਂ ਪਟਿਆਲਾ ਜ਼ਿਲ੍ਹੇ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਪੈ ਚੁੱਕਿਆ। ਕੁਝ ਦੇ ਵਿੱਚ ਪਹਿਲਾਂ ਪੈ ਕੇ ਹਟ ਚੁੱਕਿਆ, ਕੁਝ ਦੇ ਵਿੱਚ ਇਸ ਸਮੇਂ ਪੈ ਰਿਹਾ। ਹਨੇਰੀ ਆ ਜਿਹੜੀ ਉਹ ਆ ਚੁੱਕੀ ਹੈ ਦੁਬਾਰਾ, ਯਾਨੀ ਕਿ ਇਹ ਨਵਾਂ ਸ਼ਹਿਰ, ਹੁਸ਼ਿਆਰਪੁਰ, ਰੋਪੜ, ਨੰਗਲ, ਸ੍ਰੀ ਅਨੰਦਪੁਰ ਸਾਹਿਬ, ਉਸ ਤੋਂ ਬਾਅਦ ਨਵਾਂ ਸ਼ਹਿਰ ਦੇ ਇਲਾਕੇ, ਜਲੰਧਰ ਦੇ ਇਲਾਕੇ, ਪਠਾਨਕੋਟ ਦੇ ਕੁਝ ਖੇਤਰ ਤੇ ਉਸ ਤੋਂ ਬਾਅਦ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਖੇਤਰ ਤੇ ਉਸ ਤੋਂ ਬਾਅਦ ਗੁਰਦਾਸਪੁਰ ਦੇ ਕੁਝ ਖੇਤਰ ਨੇ, ਜਲੰਧਰ ਦੇ ਕੁਝ ਖੇਤਰ ਨੇ, ਉਸ ਤੋਂ ਬਾਅਦ ਲੁਧਿਆਣਾ ਸਾਰਾ ਹੀ ਤੇ ਉਸ ਤੋਂ ਬਾਅਦ ਦੋਸਤੋ ਮਲੇਰਕੋਟਲਾ, ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ, ਸਾਰੇ ਇਲਾਕਿਆਂ ਦੇ ਵਿੱਚ ਇਹ ਮੌਨਸੂਨ ਦੀ ਐਕਟੀਵਿਟੀ ਜਿਹੜੀ ਸ਼ੁਰੂ ਹੋ ਚੁੱਕੀ ਹੈ। ਜਿੱਥੇ ਅਜੇ ਮੀਂਹ ਦੀਆਂ ਕਾਰਵਾਈਆਂ ਨਹੀਂ ਹੋਈਆਂ, ਉਹ ਨੇ ਦੱਖਣੀ ਇਲਾਕੇ, ਜਿਵੇਂ ਸ੍ਰੀ ਮੁਕਤਸਰ ਸਾਹਿਬ ਦੇ ਇਲਾਕੇ ਹੋ ਗਏ ਜਾਂ ਆਪਾਂ ਕਹਿ ਸਕਦੇ ਹਾਂ ਫਾਜ਼ਿਲਕਾ, ਅਬੋਹਰ ਦੇ, ਜਾਂ ਉਸ ਤੋਂ ਬਾਅਦ ਫਿਰੋਜ਼ਪੁਰ, ਤਰਨਤਾਰਨ ਸਾਹਿਬ ਦੇ, ਮੋਗੇ ਦੇ ਇਲਾਕੇ, ਇਹਨਾਂ ਦੇ ਵਿੱਚ ਹਜੇ ਘੱਟ ਐਕਟੀਵਿਟੀਆਂ ਨੇ। ਕੁਝ ਖੇਤਰਾਂ ਦੇ ਵਿੱਚ ਜ਼ਰੂਰ ਥੋੜ੍ਹੀ ਬਹੁਤੀ ਮੌਨਸੂਨ ਜਿਹੜੀ ਪਹੁੰਚੀ ਹੋਊਗੀ, ਐਕਟੀਵਿਟੀ ਹੋਈ ਹੋਊ, ਬਹੁਤ ਘੱਟ ਚਾਂਸ ਨੇ ਉਹਨਾਂ ਇਲਾਕਿਆਂ ਵਿੱਚ, ਬਹੁਤ ਘੱਟ ਜਿਹੜੀ ਤਸਵੀਰ ਉਹ ਦੇਖਣ ਨੂੰ ਮਿਲੂਗੀ। ਜਿੰਨੇ ਦੋਸਤ ਮਿੱਤਰ ਜੁੜ ਰਹੇ ਨੇ, ਜ਼ਰੂਰ ਧੰਨਵਾਦ ਸਾਰਿਆਂ ਦਾ। ਸ਼ਾਰਟ ਵੀਡੀਓ ਭੇਜਣ ਲਈ ਜਿਹੜੇ ਦੋਸਤ ਮਿੱਤਰ ਸਾਨੂੰ ਭੇਜਣੀ ਚਾਹੁੰਦੇ ਨੇ, 90238 96709 WhatsApp number ਦੇ ਉੱਤੇ ਸ਼ੇਅਰ ਕਰ ਸਕਦੇ ਹੋ। ਦੋਸਤੋ, ਲਾਈਵ ਤਸਵੀਰ ਹਵਾ ਦੀ ਤੇ ਤਸਵੀਰ ਦਿਖਾ ਰਿਹਾ ਤੁਹਾਨੂੰ ਹਨੇਰੀ ਨੁਮੇ ਮਾਹੌਲ ਦੀ, ਮੀਂਹ ਦੀ ਤਸਵੀਰ ਦਿਖਾ ਰਿਹਾ, ਕਿੰਨਾ ਸਟਰੋਂਗ ਮੀਂਹ ਹੈ ਜਿਹੜਾ ਉਹ ਪਹਿਲੇ ਦਿਨ ਹੀ ਮੌਨਸੂਨ ਦਾ ਜਿਹੜਾ ਪੈ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਹੁੰਮਸ ਭਰੀ ਗਰਮੀ ਸੀ, ਉਸ ਤੋਂ ਜਿਹੜੀ ਰਾਹਤ ਆ ਜਿਹੜੀ ਆਪਾਂ ਨੂੰ ਮਿਲ ਚੁੱਕੀ ਹੈ। ਦੇਖ ਸਕਦੇ ਹੋ ਪਾਣੀ ਜਿਹੜਾ ਬਹੁਤ ਜ਼ਿਆਦਾ ਜਿਹੜਾ ਇਸ ਤਰ੍ਹਾਂ ਦਾ ਕਰ ਦਿੱਤਾ, ਵੱਟਾਂ ਦੇ ਬਰੋਬਰ ਪਾਣੀ ਹੋਣ ਵਾਲਾ ਹੋ ਗਿਆ। ਥੋੜ੍ਹੇ ਸਮੇਂ ਤੋਂ ਹੀ ਮੀਂਹ ਆ ਜਿਹੜਾ ਉਹ ਪੈਣਾ ਸ਼ੁਰੂ ਹੋਇਆ, ਇੰਨਾ ਸਟਰੋਂਗ ਮੀਂਹ ਆ ਜਿਹੜਾ ਉਹ ਪੈ ਰਿਹਾ ਦੋਸਤੋ। ਬਾਕੀ ਤੁਹਾਨੂੰ ਫੇਰ ਦੁਬਾਰਾ ਅਪਡੇਟ ਜਿਹੜੀ ਲਾਈਵ ਹੋ ਕੇ ਜਾਣਕਾਰੀ ਸਾਂਝੀ ਕਰ ਦਵਾਂਗੇ। ਜਿਹੜੇ ਦੋਸਤ ਮਿੱਤਰ ਸਾਨੂੰ ਸ਼ਾਰਟ ਵੀਡੀਓ ਭੇਜਣੀ ਚਾਹੁੰਦੇ ਨੇ, ਮੈਸੇਂਜਰ ਦੇ ਉੱਤੇ ਵੀ ਭੇਜ ਸਕਦੇ ਨੇ, ਸਤਿਗੁਰੂ ਭੰਗੂ ਫੇਸਬੁੱਕ ਆਈਡੀ ਤੇ ਜਾਂ YouTube channel ਦੇ, ਇੰਸਟਾਗ੍ਰਾਮ ਪੇਜ ਦੇ, Mosam Punjab TV ਦੇ ਉੱਤੇ ਭੇਜ ਸਕਦੇ ਨੇ, ਜਾਂ ਸਾਡਾ ਨੰਬਰ ਨੋਟ ਕਰ ਲਓ ਦੋਸਤੋ, ਉਸ ਦੇ ਉੱਤੇ ਜਿੱਥੇ ਤੇ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ ਜ਼ਰੂਰ ਭੇਜੋ 90238 96709 ਦੇ ਉੱਤੇ, ਜੋ WhatsApp number ਸਿਰਫ ਮੌਸਮ ਦੀਆਂ ਤਸਵੀਰਾਂ ਦੇ ਲਈ ਰੱਖਿਆ ਗਿਆ ਦੋਸਤੋ, ਤੁਸੀਂ ਸਾਨੂੰ ਉਸ ਦੇ ਉੱਤੇ ਭੇਜ ਸਕਦੇ ਹੋ। ਜ਼ਰੂਰ ਭੇਜੋ ਜਿਹੜੇ ਦੋਸਤ ਮਿੱਤਰ ਸਾਨੂੰ ਪਿਆਰ ਕਰਦੇ ਨੇ। ਤੇ ਦੋਸਤੋ, ਇਸ ਸਮੇਂ ਦੀ ਤਸਵੀਰ ਮੌਨਸੂਨ ਦੀ ਵੱਡੀ ਅਪਡੇਟ ਆ ਚੁੱਕੀ ਹੈ, ਮੌਨਸੂਨ ਜਿਹੜੀ ਉਹ ਐਕਟਿਵ ਹੋ ਚੁੱਕੀ ਹੈ। ਤੇ ਬਾਕੀ ਦੋਸਤੋ, ਹੁਣ ਫੇਸਬੁੱਕ ਆਈਡੀ ਦੇ ਉੱਤੇ ਵੀ ਲਾਈਵ ਹੁੰਦੇ ਹਾਂ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।